ਅੱਜ ਸਾਡੇ ਵਿੱਚ ਨਵਾਬ ਮਲੇਰ ਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ ਕੋਈ ਗਲਤੀ ਕੀਤੀ ਹੋਵੇਗੀ ਐਨਾ ਦੇਵ ਭਰਾਵਾਂ ਨੇ ਇਨੇ ਛੋਟੇ ਬੱਚੇ ਤੇ ਇਨੀ ਵੱਡੀ ਜ਼ੁਬਾਨ ਐਨਾ ਵੱਡਾ ਵਜ਼ੀਰ ਤੇ ਐਨੇ ਨੀਚ ਕੰ ਪਰੇ ਦਰਬਾਰ ਸ਼ਰਿਆਮ ਉਸਤਾਹੀ ਦੀ ਸਜ਼ਾ ਮੌਤ ਹੈ ਸਜ਼ਾ ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ ਤੁਹਾਨੂੰ ਮੌਤ ਤੋਂ ਡਰਨੇ ਲੱਗਦਾ तो खुदा तो डर नहीं लगता जुबान संभाल के बोल बेखौफ बेखौफ हाँ, बेखौफ कर दे काम करने वाला बंद है कि उस नुशी देने वाला बंदा सिंह है कमजोर की ताकत बनने वाला बंदा सिंह है इंसाफ लिंदगी दाव बंदा सिंह है इना इंसाफ लड़ाई लड़ते सी ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ ਯੁੱਧ ਵਿੱਚ ਨਾ ਉਹਨੂੰ ਕਤਲ ਨਹੀਂ ਕੁਰਬਾਨੀ ਕਹਿੰਦੇ ਨੇ ਤੁਸੀਂ ਉਸ ਨੂੰ ਕਤਲ ਕਹਿ ਕੇ ਐਨਾ ਤੇਈ ਭਰਾਵੰਦ ਦੀ ਮੌਦਾ અપਮਾਨ ਕਰ ਰਹੇ ਹੋ ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹਾਂ ਤੇ ਪੜਤਾ ਨਹੀਂ પાਸ ਸਕਦੇ ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਮਲੇਰ ਕੋਟਲਾ ਤੈ ਕਰਣਗੇ ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ ਦੱਸੋ ਫਿਰ ਨਵਾਬ ਸਾਹਿਬ ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਇਹਨਾਂ ਦੁਸ਼ਮਨਾ ਨੂੰ ਮੈਂ ਗੋਬਿੰਦ ਕੋਲੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਤੇ ਉਹ ਮੈਂ ਜ਼ਰੂਰ ਲਵਾਉਂਦਾ ਪਰ ਮੈਦਾਨੇ ਜੰਗ ਵਿੱਚ ਇਹ ਮੇਰੇ ਗੁਨਾਹਗਾਰ ਨਹੀਂ ਹਨ ਔਰਤਾਂ ਤੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ ਮੈਂ ਚਾਹੁੰਦਾ ਹਾਂ इंसानियत मां दे बचा कर नवाब साहब तु अज साबित कर दिता के एक अच्छा इंसान ही सच्चा मुसलमान हो सकता है ਮੈਂ ਵੀ ਇਨਸਾਫ ਵਿੱਚ ਯਕੀਨ ਰੱਖਦਾ ਹਾਂ ਨਵਾਬ ਸਾਹਿਬ ਦੀ ਮਰਜ਼ੀ ਤੇ ਜਨਤਾ ਦੀ ਖਵਾਇਸ਼ ਦੇ ਮੱਦੇਨਜ਼ਰ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ ਪਰ ਮੈਂ ਇਹਨਾਂ ਕੋਲੋਂ ਇਹ ਤਾਂ ਪੁੱਛ ਲਾਂ ਕਿ ਇਹ ਆਜ਼ਾਦ ਹੋ ਕੇ ਕੀ ਕਰਨਗੇ ਉਹੀ ਕਰਨਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀਆਂ ਸਿੰਘਾਂ ਦੀ ਆਉਣ ਵਾਲੀਆਂ ਨਸਲਾਂ ਕਰਨਗੀਆਂ ਕੀ 30 ਤੱਕ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਾਂਗੇ। ਓ ਕਿਵੇਂ? ਅਸੀਂ ਆਪਣੇ ਗੁਰੂ ਪਿਤਾ ਦੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ। ਸੁਣਿਆ ਤੁਸੀਂ? ਸੁਣਿਆ ਤੁਸੀਂ ਸਾਰਿਆਂ ਨੇ? ਇਹਨਾਂ ਦੇ ਬਾਗੀ ਰਾਤੇ ਜਿਹੜਾ ਇਹਨਾਂ ਦਾ ਬਾਗੀ बाप ਸਾਡੇ ਖਿਲਾਫ ਕਰ ਰਿਹਾ ਹੈ। ਓ ਇਹ ਬਾਗੀ ਬੱਚੇ ਕਰਨਾ ਚਾਹੁੰਦੇ ਨੇ। ਉਹ ਹੁੰਦਸੋ ਦਰਬਾਰ ਵਿੱਚ ਬੈਠੇ ਕਾਜ਼ੀਓ ਤੇ ਵਜ਼ੀਰੋ ਕਿ ਮੁਗਲਿਆ ਸਲਤਨਤ ਦੇ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ ਰਾਏ ਹੈ ਹਾਂ ਜੀ ਸਭ ਹਰ ਤਾਂ ਸਭ ਦੀ ਰਾਏ ਕੋਈ ਹੋ ਸਕਦੀ ਹੈ ਸੱਤ ਦੇ ਬੱਚੇ ਸਭ ਹੀ ਹੁੰਦੇ ਨੇ ਗੁਰਜਨੰਦ ਜ਼ੁਬਾਨ ਨੂੰ ਲਗਾਮ ਦੇ ਮਜ਼ਲੂਮਾਂ ਦੇੋ ਦੋਸਤ ਨੇ ਨੱਕ ਹੀ ਉਹਨਾਂ ਦੀ ਪਹਿਚਾਨ ਹੈ ਸੀਸ ਝੁਕਾ ਕੇ ਆਦਰ ਕਰ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ ਸ਼ੁਕਰ ਕਰ ਸੀ ਤੁਹਾਡੇ ਕੈਦੀਆਂ ਨਹੀਂ ਤਾਂ ਸੋ ਗੁਰੂ ਪਿਤਾ ਦੀ तक तेरा सिर चुका सी। बस मैं और कुछ नहीं सुनना चाहता बागी दे बागी बचो साबूल करोरहमी मर ले त्यार हो जाओ पहला मरन कबूल जीवन की छद आस हो सबना की रेहन का तो आओ हमारे पास काजी साहब फतवा मेरा फतवा तैयार है खान साहब ਕਿੱਥੇ ਜਾ ਰਹੇ ਹੋ ਮਾਤਾ ਜੀ ਇਨਾਂ ਨੂੰ ਜ਼ਿੰਦਾ ਦੀਵਾਰ 'ਤੇ ਚਿੰਦ ਤਾ ਜਾਵੇ ਯਾ ਇਹ ਸਮਝੋਂ ਮਤੋਂ ਘੇਰ ਤੋਂ ਮਜਾ